ਰੱਖ ਤੂੰ ਭਰੋਸਾ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਵੀਡੀਓ ਜੇ ਤੁਸੀਂ ਦੇਖ ਰਹੇ ਹੋ ਤਾਂ ਮੈਂ ਹੰਡਰਡ ਪਰਸੈਂਟ ਗਾਰੰਟੀ ਦਿੰਦਾ, ਇਸ ਵਿੱਚ ਦਿਸਣ ਵਾਲੇ ਜਿਹੜੇ ਬੱਚੇ ਨੇ ਜਾਂ ਇਨਸਾਨ ਨੇ, ਉਹਨਾਂ ਦੇ ਨਾਲੋਂ ਤੁਹਾਡੀ ਜ਼ਿੰਦਗੀ ਆ ਜਿਹੜੀ ਬਹੁਤ ਚੰਗੀ ਆ। ਮਤਲਬ ਕਿ ਤੁਹਾਡੇ ਹੱਥ ਦੇ ਵਿੱਚ ਫੋਨ ਆ ਤਾਂ ਤੁਸੀਂ ਦੋ ਵੇਲੇ ਦੀ ਰੋਟੀ ਤਾਂ ਖਾਂਦੇ ਹੀ ਹੋ, ਪਰ ਜੇ ਤੁਹਾਡਾ ਰੱਬ ਦੇ ਨਾਲ ਹਜੇ ਵੀ ਕੋਈ ਗਿਲਾ ਸ਼ਿਕਵਾ ਨਾ, ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਬੜੀ ਮੁਸ਼ਕਲ ਆ, ਤੁਹਾਨੂੰ ਉਹ ਚੀਜ਼ਾਂ ਨਹੀਂ ਮਿਲੀਆਂ ਜਿਹੜੀਆਂ ਤੁਸੀਂ ਡਿਜ਼ਰਵ ਕਰਦੇ ਹੋ, ਤਾਂ ਇਹ ਆਪਣੇ ਦਿਮਾਗ ਦੇ ਵਿੱਚੋਂ ਥੋਟ ਕੱਢ ਦਿਓ। ਅੱਗੇ ਵਧਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਸਿਚੁਏਸ਼ਨ ਨੂੰ ਲੈ ਕੇ ਰੱਬ ਨਾਲ ਗਿਲਾ ਕਰਨਾ ਜਾਂ ਉਹਦੇ ਬਾਰੇ ਹੀ ਸੋਚੀ ਜਾਣਾ, ਇਹ ਬਹੁਤ ਵੱਡੀ ਗੱਲ ਆ। ਕਿਉਂਕਿ ਉੱਪਰ ਦੇਖ ਕੇ ਸਾਨੂੰ ਜ਼ਿੰਦਗੀ ਜਿਉਣੀ ਨਹੀਂ ਚਾਹੀਦੀ, ਥੱਲੇ ਦੇਖਣਾ ਚਾਹੀਦਾ। ਜਿਹੜੀ ਇਸ ਸਮੇਂ ਜ਼ਿੰਦਗੀ ਤੁਸੀਂ ਜਿਉ ਰਹੇ ਹੋ, ਇਹ ਜ਼ਿੰਦਗੀ ਵੀ ਕਿਸੇ ਦੇ ਲਈ ਸੁਪਨਾ, ਕਿਸੇ ਦੇ ਲਈ ਇਹ ਜ਼ਿੰਦਗੀ ਜਿਉਣਾ ਇੱਕ ਡ੍ਰੀਮ ਆ। ਸੋ ਇਸ ਕਰਕੇ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਨੇ ਛੱਡ ਦਿਓ। ਆਪਣੀ ਜ਼ਿੰਦਗੀ ਨੂੰ ਖੂਬਸੂਰਤੀ ਦੇ ਨਾਲ ਜਿਉਣਾ ਸਿੱਖੋ, ਦੂਜਿਆਂ ਨੂੰ ਪਿਆਰ ਕਰਨਾ ਸਿੱਖੋ, ਦੂਜਿਆਂ ਦੇ ਕੰਮ ਆਉਣਾ ਸਿੱਖੋ। ਇਹ ਜਿਹੜੀ ਬੱਚੀ ਦੀ ਵੀਡੀਓ ਆ, ਇਹ ਵੀਡੀਓ ਦੇਖ ਕੇ ਇੱਕ ਗੱਲੋਂ ਦਿਲ ਨੂੰ ਜ਼ਰੂਰ ਦੁੱਖ ਲੱਗਿਆ ਕਿ ਜਿਹੜੇ ਵੀ ਲੋਕ ਨੇ ਜਿਹਨੇ ਇਹ ਵੀਡੀਓ ਬਣਾਈ ਜਾਂ ਉੱਥੇ ਜਿਹੜੇ ਆ ਜਾ ਰਹੇ ਨੇ, ਉਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਇਸ ਬੱਚੀ ਦੇ ਹੱਥ ਤੋਂ ਉਹ ਡਿੱਗਿਆ ਹੋਇਆ ਫੂਡ, ਭੋਜਨ ਫੜ ਕੇ ਸਾਈਡ 'ਤੇ ਰੱਖਦੇ ਅਤੇ ਉਹਨੂੰ ਇੱਕ ਥਾਲੀ ਦੇ ਵਿੱਚ ਰੋਟੀ ਪਾ ਕੇ ਦੇ ਦਿੰਦੇ, ਅਤੇ ਇੰਨੇ ਦੇ ਨਾਲ ਕਿਸੇ ਦਾ ਕੁਛ ਘਟਣਾ ਨਹੀਂ ਸੀ। ਬੇਸ਼ੱਕ ਉਹਦੀ ਵੀਡੀਓ ਬਣਾਉਂਦੇ, ਪਰ ਉਹ ਵੀਡੀਓ ਜ਼ਿਆਦਾ ਲੋਕਾਂ ਨੂੰ ਪਸੰਦ ਆਉਣੀ ਸੀ ਅਤੇ ਬੱਚੀ ਨੇ ਵੱਧ ਖੁਸ਼ ਹੋਣਾ ਸੀ। ਪਰ ਸਾਡੇ ਲੋਕ ਇੱਦਾਂ ਦੇ ਆ ਕਿ ਉਹ ਕਿਸੇ ਦੇ ਉੱਤੇ ਰਹਿਮ ਨਹੀਂ ਕਰਦੇ। ਖੈਰ, ਸਭ ਦੀ ਆਪਣੀ ਆਪਣੀ ਕਿਸਮਤ ਆ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਦੇ ਨਾਲ ਹੀ ਸਾਰਾ ਸ ਸਰਕਲ ਘੁੰਮਦਾ ਵਾ। ਕਈ ਵਾਰ ਹੋ ਜਾਂਦਾ ਮਨ ਦੇ ਵਿੱਚ ਆਪਾਂ ਗਿਲਾ ਸ਼ਿਕਵਾ ਕਰਦੇ ਹਾਂ, ਪਰ ਉਸ ਪਰਮਾਤਮਾ ਨੂੰ ਪਤਾ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਇਹਦੇ ਪਿੱਛੇ ਦਾ ਕਾਰਨ ਕੀ ਆ। ਪਰ ਅੱਜ ਮੈਂ ਤੁਹਾਨੂੰ ਇਹ ਦੱਸਦਾ ਕਿ ਜੇ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖਦੇ ਹੋ ਨਾ, ਉਹ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਗਿਲੇ ਸ਼ਿਕਵੇ ਛੱਡ ਕੇ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਆਹ ਲਾਸਟ ਵਾਲੀ ਵੀਡੀਓ ਤੋਂ ਤੁਹਾਨੂੰ ਪਤਾ ਲੱਗੂ ਕਿ ਪਰਮਾਤਮਾ ਆਪ ਹੱਥ ਦੇ ਕੇ ਬੰਦੇ ਨੂੰ ਰੱਖਦਾ। ਜਦੋਂ ਬੰਦਾ ਉਹਦੀ ਸ਼ਰਨ ਦੇ ਵਿੱਚ ਹੁੰਦਾ ਨਾ, ਉਦੋਂ ਬੰਦੇ ਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ, ਉਦੋਂ ਬੰਦੇ ਦੇ ਉੱਤੇ ਕਿਸੇ ਕਿਸਮ ਦਾ ਕੋਈ ਸੰਕਟ ਨਹੀਂ ਆ ਸਕਦਾ। ਹਾਂ, ਜਦੋਂ ਉਹਦਾ ਦਿੱਤਾ ਹੋਇਆ ਸਮਾਂ ਖਤਮ ਆ, ਉਹ ਇੱਕ ਅਲੱਗ ਚੀਜ਼ ਆ, ਪਰ ਜਦੋਂ ਆਪਾਂ ਉਹਦੇ 'ਤੇ ਪੂਰਨ ਭਰੋਸਾ ਰੱਖਦੇ ਹਾਂ ਤਾਂ ਉਦੋਂ ਪਰਮਾਤਮਾ ਆਪਣੇ ਆਪ ਹੀ ਸਾਨੂੰ ਬਚਾ ਕੇ ਰੱਖਦਾ, ਹੱਥ ਦੇ ਕੇ ਰੱਖਦਾ।
ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਤੁਹਾਡੀ ਜ਼ਿੰਦਗੀ ਵਾਕਈ ਹੀ ਖੂਬਸੂਰਤ ਆ। ਬਸ ਅਸੀਂ ਛੋਟੀਆਂ ਚੀਜ਼ਾਂ ਨੂੰ ਸੋਚ ਸੋਚ ਕੇ ਵੱਡਾ ਕਰ ਦਿੰਦੇ ਹਾਂ। ਕੋਈ ਦੁੱਖ ਤਕਲੀਫ ਐਡੀ ਵੱਡੀ ਨਹੀਂ ਹੁੰਦੀ, ਉਹਨੂੰ ਅਸੀਂ ਆਪ ਹੀ ਵੱਡਾ ਬਣਾ ਦਿੰਦੇ ਹਾਂ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਇਹ ਸਮਝੋ ਕਿ ਉਹ ਹਰ ਵੇਲੇ ਤੁਹਾਡੇ ਨਾਲ ਆ। ਆਪਾਂ ਪਰਮਾਤਮਾ ਨੂੰ ਭੁੱਲ ਸਕਦੇ ਹਾਂ, ਉਹਦੇ ਤੋਂ ਵੱਖ ਨਹੀਂ ਹੋ ਸਕਦੇ। ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਕੁਛ ਬਦਲਣ ਦੀ ਲੋੜ ਨਹੀਂ, ਸਿਰਫ ਇੱਕ ਚੀਜ਼ ਐਡ ਕਰੋ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ, ਉਹਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ ਕਿ ਬਾਬਾ ਸਾਡੇ ਵਿੱਚ ਜਿੰਨੇ ਵੀ ਔਗਣ ਨੇ, ਸਾਡੇ ਵੀ ਜਿੰਨੇ ਵੀ ਮਾੜੀਆਂ ਆਦਤਾਂ ਨੇ, ਉਹਨਾਂ ਨੂੰ ਤੂੰ ਆਪੇ ਛੁਡਾ ਕੇ ਸਾਨੂੰ ਸਹੀ ਰਸਤਾ ਦਿਖਾ। ਤੇ ਦੇਖਿਓ ਫਿਰ ਚਮਤਕਾਰ ਵੀ ਹੁੰਦੇ ਆ, ਕਲਾ ਵੀ ਵਰਤਦੀ ਆ ਤੇ ਪਰਮਾਤਮਾ ਆਪਣੇ ਆਪ ਤੁਹਾਨੂੰ ਇੱਕ ਨਵਾਂ ਰਾਹ ਵੀ ਦਿਖਾਉਂਦਾ। ਜਿਉਂਦੇ ਵਸਦੇ ਰਹੋ। ਧੰਨਵਾਦ।